ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਬਾਈ ਦਾ ਐਡਰੈਸ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਕਮਾਲਪੁਰ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਪਾਲ ਸਿੰਘ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਆ ਅੱਜ ਵੀਡੀਓ ਬਣਾਉਣ। ਜਰਸੀ ਗਾਂ ਦੋਸਤੋ ਤੋਕੜ ਗੱਭਣ ਤੇ ਜਿਹੜੀ ਸਾਹੀਵਾਲ ਗਾਂ ਹੈ ਦੋਸਤੋ ਕੱਲੀ ਗੱਭਣ ਸੂਣ ਦੇ ਨੇੜੇ ਆ। ਡਿਟੇਲ ਆਪਾਂ ਇਹਨਾਂ ਦੋਵਾਂ ਨਗਾਂ ਦੀ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਗੱਲਬਾਤ ਕਰਦੇ ਆ, ਡਿਟੇਲ ਸਾਰੀ ਪੁੱਛਦੇ ਆ, ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਠੀਕ ਠਾਕ?
ਐ ਕਿਰਪਾ ਤੁਹਾਡੀ, ਤੁਸੀਂ ਸੁਣਾਓ।
ਐਡਰੈਸ ਬੋਲ ਦਿਓ ਬਾਈ ਜੀ ਆਪਣਾ ਕਰੀ।
ਵੀਰ ਜੀ ਪਿੰਡ ਕਮਾਲਪੁਰ ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਜੀ, ਠੀਕ ਹੈ ਜੀ। ਫੋਨ ਨੰਬਰ ਦਾ ਨਾਮ ਦੱਸ ਦਿਓ।
ਫੋਨ ਨੰਬਰ ਵੀਰ ਜੀ ਸਤਾਨਵੇਂ ਸੱਤ ਅਠਾਨਵੇਂ ਬਹੱਤਰ ਦੋ ਛਪੰਜਾ।
ਜੀ ਠੀਕ ਹੈ ਜੀ।
ਹਾਂਜੀ।
ਨਾਮ ਦੱਸ ਦਿਓ।
ਨਾਮ ਪਾਲ। ਹਾਂ ਪਾਲ ਕਮਾਲ।
ਨਾਮ ਪਾਲ ਸਿੰਘ ਹੈ ਨਾ। ਸ਼ਬਾਜਪੁਰ ਤੋਂ ਕਿੰਨਾ ਕੁ ਦੂਰ ਹੈ ਵੀਰ ਆਪਣੇ?
ਸਵਾਜਪੁਰ ਤੋਂ ਦੋ ਕਿਲੋਮੀਟਰ ਵੀਰ ਜੀ।
ਭਿੱਖੀਵਿੰਡ ਵਾਲੇ ਰੋਡ ਤੇ ਹੈ ਨਾ ਜੀ।
ਹਾਂਜੀ, ਭਿੱਖੀਵਿੰਡ ਵਾਲੇ ਬਲੇਰ ਵਾਲੇ ਰੋਡ।
ਠੀਕ ਹੈ ਜੀ।
ਹਾਂਜੀ
ਤੇ ਅੱਜ ਵੀਰ ਜੀ ਆਪਣੇ ਕੋਲ ਦੋ ਨਗ ਗਾਵਾਂ ਦੇ ਵਿੱਚ ਹੈ ਨਾ, ਇੱਕ ਜਰਸੀ ਤੋਕੜ ਗੱਭਣ ਤੇ ਸਾਹੀਵਾਲ ਗੱਭਣ ਹੈ ਨਾ ਜੀ।
ਹਾਂਜੀ ਵੀਰ ਜੀ, ਇਹ ਦੋ ਮਹੀਨੇ। ਜੀ ਜੀ ਜੀ
ਤੇ ਆਪਾਂ ਇਹ ਤੋਕੜ ਗੱਭਣ ਤੋਂ ਸ਼ੁਰੂ ਕਰ ਲਈਏ, ਪਹਿਲਾਂ ਦੱਸੀਏ ਜਰਸੀ ਦੀ ਡਿਟੇਲ।
ਹਾਂਜੀ ਇਹ ਵੀਰ ਜੀ ਦੂਜਾ ਸੂਆ, ਕੋਈ ਮੰਨ ਮੰਨ ਲੈ, ਕੋਈ ਤੀਜਾ ਮੰਨ ਲੈ।
ਇਹ ਸੂਆ ਕਿੰਨਵਾਂ ਸੂਣੀ ਬਾਈ? ਅੱਛਾ ਜੀ।
ਹਾਂਜੀ
ਤੇ ਇਹ ਵੀਰ ਕਿੰਨੇ ਚਿਰ ਦੀ ਗੱਭਣ ਹੈ?
ਇਹ ਵੀਰ ਜੀ ਦੋ ਮਹੀਨਿਆਂ ਦੀ ਚੈੱਕ ਪਾਸ ਆ।
ਚੈੱਕ ਪਾਸ ਹੈ ਆਪਣੀ?
ਹਾਂਜੀ, ਚਾਰ ਕਿਲੋ ਦੁੱਧ ਆ।
ਠੀਕ ਹੈ ਜੀ। ਚਾਰ ਕਿਲੋ ਦੁੱਧ ਚੋਣ ਦੀ ਹੈ ਨਾ ਜੀ।
ਹਾਂਜੀ ਹਾਂਜੀ ਲਓ ਵੀਰ ਜੀ।
ਠੀਕ ਹੈ ਜੀ। ਤੋੜ ਕੇ ਦਿਖਾਈਏ ਬਾਈ ਮਾੜੀ ਜੀ। ਦੋ ਮਹੀਨੇ ਦੀ ਦੋਸਤੋ ਗੱਭਣ ਕਨਫਰਮ, ਬਾਈ ਕਹਿੰਦਾ ਚੈੱਕ ਪਾਸ ਆ ਤੇ ਚਾਰ ਕਿਲੋ ਦੁੱਧ ਦੋਵੇਂ ਟਾਈਮ ਮਿਲਦੀ ਬਾਈ।
ਜੀ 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 ਵੀਰ ਜੀ,
ਆ ਲਓ ਜੀ, ਕਰਿਓ ਚੈੱਕ। ਇਹ ਦੋਸਤੋ ਪਿਓਰ ਜਰਸੀ ਹੈ, ਘਰੇਲੂ ਗਾਂ ਵਾ ਦੋਸਤੋ, ਕੋਈ ਜ਼ਿਆਦਾ ਵਪਾਰ ਦਾ ਕੰਮ ਨਹੀਂ ਵੀ ਇਹਦਾ। ਚਲੋ ਦੂਜੀ ਗਾਂ ਜਿਹੜੀ ਉਹ ਆਪਾਂ ਵਪਾਰ ਲਾਈਨ 'ਚ ਪਾਵਾਂਗੇ। ਲਓ ਜੀ, ਕਰਿਓ ਚੈੱਕ। ਧਾਰਾਂ ਧੂਰਾਂ ਵੀਰ ਚਾਰੇ ਥਣਾਂ 'ਚ ਬਰਾਬਰ।
ਮੈਂ ਕਿਹਾ ਵੀਰ ਜੀ ਐ ਕੋਈ ਧਾਰ ਮਾਰਨ ਦੀ ਵੀ ਨਹੀਂ ਲੋੜ।
ਠੀਕ ਹੈ। ਲਓ ਜੀ, ਕਰਿਓ ਚੈੱਕ ਦੋਸਤੋ, ਥਣਾਂ ਥੁਣਾਂ ਦੀ ਕੁਆਲਿਟੀ ਚੰਗੀ ਹੈ।
ਹਾਂਜੀ, ਬਾਕੀ ਠੰਡੀ ਧੀਰੀ ਵੀਰ ਜੀ, ਇਦਾਂ ਭਾਵੇਂ ਚੋਲੋ, ਕੋਈ ਚੱਕਰ ਨਹੀਂ।
ਲਓ ਜੀ, ਆਹ ਕਰ ਲਓ ਚੈੱਕ ਜੀ, ਸਾਈਡ ਵਾਲੇ ਪਾਸਿਓ, ਬਹਿਣੀ ਵਾਲੇ ਪਾਸਿਓ। ਠੀਕ ਹੈ ਜੀ। ਰਾਜੀ ਹੈ ਦੋਸਤੋ ਪੂਰੀ। ਦੋ ਮਹੀਨੇ ਦੀ ਕਨਫਰਮ ਚੈੱਕ ਪਾਸ, ਚਾਰ ਲੀਟਰ ਦੁੱਧ ਮੌਕੇ ਦਾ ਚੋਣ ਡਈ ਜੀ, ਪਿਓਰ ਜਰਸੀ ਪੰਜਾਬ ਵਾਲੀ। ਹਾਂਜੀ ਬਾਈ ਜੀ, ਮੁੱਲ ਕਿੰਨਾ ਕਰ ਦੇਣਾ?
ਮੁੱਲ ਵੀਰ ਜੀ ਇਹਦਾ ਲੈਣ ਦੇਣ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ।
ਹਾਂਜੀ,
ਕਿੰਨਾ ਕੁ ਮਾਨਤਾਨ ਹੋ ਸਕਦਾ?
ਮਾਨ ਤਾਨ ਤੁਸੀਂ ਦੱਸ ਦਿਓ ਕਿੰਨਾ ਕਰ ਦਿਆ, ਜਾਇਜ਼ ਹੀ ਕਰਕੇ ਆਪਾਂ ਮੁੱਲ ਹੀ ਜਾਇਜ਼ ਕੀਤਾ ਵੀਰ ਜੀ।
ਜਾਇਜ਼ ਹੀ ਕਰ ਲਈਏ, ਵੇਖ ਲਓ ਜਿੰਨਾ ਕੁ ਹੁੰਦਾ ਜਾਇਜ਼ ਕਰ ਦਿਓ।
ਬੱਤੀ ਹਜ਼ਾਰ ਦੀ ਵੀਰ ਜੀ।
ਬੱਤੀ ਹਜ਼ਾਰ ਦੇ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਜੀ ਦੋਸਤੋ, ਡਿਮਾਂਡ ਰੱਖੀ ਗਈ ਹੈ ਪੈਂਤੀ ਹਜ਼ਾਰ ਮਾਲਕ ਵੀਰ ਵੱਲੋਂ। ਬੱਤੀ ਹਜ਼ਾਰ ਦੇ ਵਿੱਚੋਂ ਆਇਆਂ ਗਿਆਂ ਦਾ ਮਾਨਤਾਨ ਛੋਟ ਛਾਪਾ ਮੌਕੇ ਤੇ ਜ਼ਰੂਰ ਹੋਊਗਾ। ਬਾਕੀ ਮੁੱਲ ਜਿਹੜੇ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ।
ਜੀ
ਕਨਫਰਮ ਹੈ, ਚੈੱਕ ਪਾਸ ਆ, ਦੁੱਧ ਵੀ ਦੇਣ ਡਈ ਹੈ। ਇਹ ਤੋਂ ਅੱਗੇ ਬਾਈ ਦੇ ਕੋਲ ਇੱਕ ਹੈਗੀ ਜੀ ਸਾਹੀਵਾਲ ਗਾਂ।
ਬਾਈ ਜੀ ਸੂਆ ਕਿੰਨਾ ਸੂਣੀ?
ਸੂਆ ਵੀਰ ਜੀ ਉਹ ਆਪਾਂ ਤੀਜਾ ਅੰਗ ਕੇ ਲਈ ਆ, ਬਾਕੀ ਆਪੋ ਆਪਣੀ ਸਮਝ ਆ।
ਠੀਕ ਹੈ ਜੀ, ਹੈ ਨਾ, ਆਪਾਂ ਸਾਹਮਣੇ ਵਿਖਾਤੀ ਹੈ ਸਕਰੀਨ ਤੇ, ਆਪਦੀ ਕੋਈ ਸਮਝ ਲਾ ਲੇ, ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ, ਨਾ ਜੀ।
ਹਾਂਜੀ ਵੀਰ ਜੀ। ਹਾਂਜੀ ਬਿਲਕੁਲ ਬਿਲਕੁਲ। ਹਾਂਜੀ ਵੀਰ ਜੀ।
ਤੇ ਕਿੰਨਾ ਟਾਈਮ ਵੀਰ ਖੜਦੀ ਸੂਣ ਤੇ ਜੀ?
ਵੀਰ ਜੀ ਇਹ ਵੱਧ ਤੋਂ ਵੱਧ ਦੋ ਚਾਰ ਦਿਨ ਪੰਜ ਦਿਨ ਹੱਦ।
ਹਾਂਜੀ, ਕਹਿੰਦੇ ਕਿੰਨਾ ਕੁ ਚਵਾਇਆ ਨੇ ਪਹਿਲੇ ਸੂਏ 'ਚ, ਕੋਈ ਕੀਤਾ ਪਤਾ?
ਵੀਰ ਜੀ ਉਹ ਪਿਛਲੇ ਸੂਏ ਆਂਦੇ ਸੀ ਆਂਦੇ ਸੀ ਪੰਦਰਾਂ ਸੋਲਾਂ ਕਿਲੋ ਚਵਾਇਆ।
ਪੰਦਰਾਂ ਸੋਲਾਂ ਕਿਲੋ ਹੈ ਨਾ ਜੀ।
ਹਾਂਜੀ
ਕੱਦ ਕਾਠ ਗਾਂ ਦਾ ਦੋਸਤੋ ਵੱਡਾ, ਪੂਰੀ ਰਾਜੀ ਹੈ। ਆਹ ਲਓ ਵੇਖੋ ਜੀ, ਮੱਝਾਂ ਵਰਗਾ ਦੋਸਤੋ ਕੱਦ ਕਾਠ ਹੈ ਨਾ।
ਬਾਕੀ ਠੰਡੀ ਆ ਵੀਰ ਜੀ।
ਹਾਂ, ਅਜੇ ਲੜ ਲੂੜ ਜਿਹੜੇ ਪਏ ਨਾ ਢਿੱਲਾਂ ਵਾਲ ਢਿੱਲਾਂ ਬਹੁਤ ਜ਼ਿਆਦੀਆਂ ਪਈਆਂ। ਬਾਈ ਤੋਰੋ ਨੂੰ। ਸੂਣ ਦੇ ਵਿੱਚ ਹਫਤਾ ਖੜਦੀ ਹੈ, ਟਾਈਮ ਵੱਧ ਵੀ ਖੜ ਸਕਦੀ ਹੈ। ਸੂਆ ਕੋਈ ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ, ਉਹ ਤੁਹਾਡੇ ਸਾਹਮਣੇ ਹੀ ਹੈ ਜੀ। ਲਓ ਜੀ, ਕਰ ਲਓ ਚੈੱਕ। ਲਓ ਬਾਈ ਜੀ, ਮੋੜ ਲਓ,
ਮੁੜੇ ਮੁੜੇ ਪਰੇ ਕਰੀ ਕਰ।
ਦੇਖਿਓ ਜੀ। ਲਓ ਜੀ, ਕਰੋ ਚੈੱਕ ਜੀ। ਕੱਦ ਕਾਠ ਦੋਸਤੋ ਗਾਂ ਦਾ ਤੁਹਾਨੂੰ ਸਾਈਡ ਤੋਂ ਦਿਖਾਤਾ, ਕਰ ਲਿਓ ਚੈੱਕ, ਰਾਜੀ ਪੂਰੀ ਜੀ। ਅੱਛਾ ਬਾਈ ਜੀ, ਇਹਦਾ ਮੁੱਲ ਕਿੰਨਾ ਕਰਨਾ?
ਇਹਦਾ ਮੁੱਲ ਵੀਰ ਜੀ ਪੰਤਾਲੀ ਹਜ਼ਾਰ,
ਅੱਛਾ, ਇਹ ਚੋਂ ਮਾਨਤਾਨ ਕਿੰਨਾ ਕੁ ਹੋ ਸਕਦਾ ਹੈ? ਜਿਹੜਾ ਆਪਾਂ ਦੇ ਹੀ ਦੇਣੀ ਹੁੰਦਾ, ਕੀ ਕਰਨਾ?
ਚਾਲੀ ਹਜ਼ਾਰ ਦੀ ਦੇ ਦਈਏ ਵੀਰ ਜੀ। ਫੜ।
ਚਾਲੀ ਹਜ਼ਾਰ ਦੀ, ਚਾਲੀ ਹਜ਼ਾਰ ਰੁਪਏ ਹੈ ਨਾ ਜੀ। ਹੈਗੀ ਕਿ ਜਾਇਜ਼ ਥੋੜੀ ਬੜੀ?
ਹਾਂਜੀ ਹੋਰ ਦੋ ਜੀ ਫੋਨ ਲਾ ਵੀਰ ਜੀ, ਕਰ ਦਾਂਗੇ
ਕਰ ਦਾਂਗੇ, ਭੈਣ ਭਰਾ ਫੋਨ ਲਾਵੇ ਕਰ ਦਾਂਗੇ ਮਾਨ।
ਠੀਕ ਹੈ ਜੀ।
ਫੁੱਲ ਮਾਨ ਦਾ।
ਲਓ ਜੀ ਦੋਸਤੋ, ਡਿਮਾਂਡ ਪੰਤਾਲੀ ਹਜ਼ਾਰ ਰੁਪਈਆ ਰੱਖੀ ਹੈ ਤੇ ਚਾਲੀ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਆਏ ਗਏ ਭੈਣ ਭਰਾ ਦਾ ਮੌਕੇ ਤੇ ਮਾਨਤਾਨ ਜਿੰਨਾ ਵੀ ਹੋਇਆ ਵੱਧ ਤੋਂ ਵੱਧ ਕਰਾਂਗੇ। ਇੱਕ ਗਾਂ ਦੋਸਤੋ ਇਹ ਸਾਹੀਵਾਲ ਗੱਭਣ ਤੇ ਜਿਹੜੀ ਜਰਸੀ ਗਾਂ ਇਹ ਤੋਕੜ ਗੱਭਣ। ਡਿਟੇਲ ਪ੍ਰੋਪਰ ਸਾਰੀ ਤੁਹਾਨੂੰ ਦੱਸਦੀ ਹੈ। ਐਡਰੈਸ ਇੱਕ ਵਾਰੀ ਬਾਈ ਦਾ ਫੇਰ ਬੋਲ ਦੇਣਾ, ਪਿੰਡ ਕਮਾਲਪੁਰ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਬਾਈ ਦਾ ਪਾਲ ਸਿੰਘ ਹੈ। ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਜੀ।
ਸਤਾਨਵੇਂ ਸੱਤ ਅਠਾਨਵੇਂ ਬਹੱਤਰ ਦੋ ਛਪੰਜਾ।
ਠੀਕ ਹੈ ਜੀ। ਹਲੋ ਦੋਸਤੋ, ਇੱਕ ਵੀਰ ਦੇ ਕੋਲ ਇਹ ਵੱਛੀ ਹੈ, ਇਹ ਵੀ ਗੱਭਣ ਹੈ। ਸੂਣ ਦੇ ਵਿੱਚ ਇਹ ਟਾਈਮ ਕਿੰਨਾ? ਹਾਂਜੀ ਬਾਈ ਜੀ, ਕਿੰਨਾ ਕੁ ਟਾਈਮ ਇਹ ਖੜਦੀ ਹੈ ਸੂਣ ਦੇ ਵਿੱਚ?
ਵੀਰ ਜੀ ਕੋਈ ਦਸ ਪੰਦਰਾਂ ਦਿਨ ਦੀ ਕੱਚੀ ਆ।
ਦਸ ਪੰਦਰਾਂ ਦਿਨ ਹੈ ਨਾ।
ਹਾਂਜੀ ਵੀਰ ਜੀ।
ਸੂਆ ਪਹਿਲਾਂ ਸੂਣੀ ਵੀਰ?
ਹਾਂਜੀ ਪਹਿਲਾ ਸੂਆ ਵੀਰ ਜੀ ਪਲੂਣ।
ਪਹਿਲਾ ਸੂਆ ਦੋਸਤੋ ਸੂਣੀ ਹੈ ਤੇ ਦਸ ਪੰਦਰਾਂ ਦਿਨ ਦਾ ਟਾਈਮ ਅਜੇ ਖੜਦੀ ਹੈ। ਝੋਲੀ ਝੋਲੀ ਚੰਗੀ ਤਿਆਰ ਕਰੀ ਹੁੰਦੀ ਹੈ। ਥਣਾਂ ਦੀ ਕੁਆਲਿਟੀ ਵੇਖ ਲਓ, ਗੁਲਾਬੀ ਰੰਗ ਦੇ ਥਣ ਆ ਚਾਰੇ ਨਿਖੜਵੇਂ ਗੈਪ ਦੇ ਵਿੱਚ। ਟੇਪਾ ਤੂਪਾ ਵੀਰ ਇਹ ਬਰਾਬਰ ਆਇਆ, ਤੁਸੀਂ ਚੈੱਕ ਲੈਂਦੀ।
ਮੈਂ ਕਿਹਾ ਵੀਰ ਜੀ ਬਿਲਕੁਲ ਓਕੇ ਆ, ਬਾਕੀ ਮੂੰਹੋਂ ਚਾਰ ਦੰਦ ਆ ਵੀਰ ਜੀ।
ਅੱਛਾ, ਚਾਰ ਦੰਦ ਜੇ ਹੈ ਨਾ ਮੂੰਹ ਚ।
ਹਾਂਜੀ
ਠੀਕ ਹੈ ਜੀ, ਉੱਪਰੇ ਬੰਦੇ ਦਾ ਕਰਕੇ ਥੋੜਾ ਜਿਹਾ ਕੀਰਾ ਪਸ਼ੂ ਕਰ ਜਾਂਦਾ ਹੈ ਨਾ ਜੀ।
ਹਾਂਜੀ ਮਾੜਾ ਜਿਹਾ। ਹਾਂਜੀ ਜੀ ਜੀ।
ਤੇ ਤੋੜ ਕੇ ਦਿਖਾਈਏ ਵੀਰ ਨੂੰ ਮੇਰਾ। ਲਓ ਦੋਸਤੋ, ਕਰਿਓ ਚੈੱਕ, ਰਾਜੀ ਪੂਰੀ ਆ, ਵੇਖ ਲਓ, ਸੋਹਣੀ ਆ ਵੈੜ ਦੋਸਤੋ। ਅਜੇ ਬਾਈ ਦੇ ਕੋਲ ਆਈ ਆ, ਥੋੜਾ ਟਾਈਮ ਹੋਇਆ ਇਹਨੂੰ। ਹਲੋ ਜੀ, ਸੂਆ ਦੋਸਤੋ ਪਹਿਲਾ ਸੂਣੀ ਆ, ਪੂਰੇ ਡਿਜ਼ਾਈਨ ਵਾਲੀ ਵੱਛੀ ਹੈ।
ਬਾਕੀ ਪਲੂਨ ਵਹਿੜਿਆ ਵੀਰ ਜੀ, ਨਿੱਘੀ ਠੰਡੀ ਫੇਸ ਕੁਆਲਿਟੀ ਵੇਖੋ ਕਿੰਨੀ ਵਧੀਆ, ਮੂੰਹ ਵੀ ਚਾਰ ਦੰਦ ਵੀਰ ਜੀ, ਇਹ ਨਹੀਂ ਕਹਿਣ ਵਾਲੀ ਗੱਲ ਆ, ਹੈਗੀ ਆ ਵੇਖੋ ਚਾਰ ਦੰਦ,
ਠੀਕ ਹੈ ਜੀ, ਠੀਕ ਹੈ ਜੀ। ਆਹ ਲਓ ਜੀ, ਕਰੋ ਚੈੱਕ ਜੀ। ਆਹ ਲਓ ਦੋਸਤੋ, ਹਾਂ ਆਹ ਦੋਸਤੋ ਚਾਰ ਦੰਦ ਪੂਰੀ ਓਰੀਜਨਲ।
ਆਰੀ ਨਾਲ ਚਾਰ ਦੰਦ।
ਲਓ ਜੀ, ਕਰ ਲਓ ਚੈੱਕ। ਠੀਕ ਹੈ ਜੀ। ਆ ਇਹਨੂੰ ਵੀ ਥੋੜੀ ਲੰਮੀ ਤੋਰ ਹੈ, ਇੱਧਰ ਨੂੰ ਤੋਰ ਦੇ ਮੋਟਰਸਾਈਕਲ ਵਾਲੇ ਪਾਸੇ ਨੂੰ। ਬਾਕੀ ਦੋਸਤੋ ਵੇਖੋ ਜੀ, ਕਰੋ ਇਹਦੀ ਪ੍ਰਿੰਟ ਚੈੱਕ ਕਰੋ। ਵੱਛੀ ਸੋਹਣੀ ਹੈ, ਜੇ ਕੋਈ ਵੀਰ ਸੇਵਾ ਚੰਗੀ ਕਰ ਲੂਗਾ ਤਾਂ ਦੁੱਧ ਦੇ ਦੋਸਤੋ ਬੜੇ ਮਜ਼ੇ ਨਾਲ ਦਸ ਤੋਂ ਪਲੱਸ ਚਵਾ ਦੂਗੀ।
ਵੀਰ ਜੀ, ਬੱਚੀ ਨਵੀਂ ਆ, ਚਾਚੂ ਪੀਣ ਵਾਲੀ ਆ ਵੀਰ ਜੀ।
ਹਾਂਜੀ ਹਾਂਜੀ, ਲਓ ਜੀ, ਕਰਿਓ ਚੈੱਕ ਇਹਦੀ ਆ ਫੇਸ ਕੁਆਲਿਟੀ ਚੈੱਕ ਕਰ ਲਓ। ਨੱਥ ਨੂੰ ਜੇ ਹੁਣੇ ਆਈ ਹੈ ਬਾਈ ਦੇ ਕੋਲੋਂ, ਨੱਥ ਜੇ ਬਾਈ ਨੇ ਕੱਢੀ ਨਹੀਂ, ਕਈ ਘਰਾਂ ਵਾਲੇ ਵੀਰ ਨੱਥ ਨੂੰ ਪਾ ਦਿੰਦੇ ਆ।
ਹਾਂਜੀ ਵੀਰ ਜੀ, ਇਹ ਨਾ ਡਰਦੀ ਜੀ ਕਰਕੇ।
ਹਾਂਜੀ ਹਾਂਜੀ, ਲਓ ਜੀ, ਲੈ ਜਾਓ ਜੀ, ਲੈ ਜਾਓ ਵੀ, ਲੈ ਜਾ ਲੈ। ਆਪਾਂ ਬਾਈ ਦੇ ਕੋਲੋਂ ਮੁੱਲ ਇਹਦਾ ਪੁੱਛ ਲੈਂਦੇ ਹਾਂ। ਸਾਂਭੀ ਦੋਸਤੋ ਕਿਸੇ ਵੀਰ ਨੇ ਬੜੇ ਸ਼ੌਂਕ ਦੇ ਨਾਲ। ਆ ਲਓ ਜੀ, ਵੇਖੋ ਜੀ, ਤਿਆਰੀ ਬੜੀ ਸੋਹਣੀ ਕਰਨ ਦੀ। ਠੀਕ ਹੈ ਜੀ, ਬੰਦ ਹੋ ਜੀ। ਬਾਈ ਜੀ, ਮੁੱਲ ਕਿੰਨਾ ਕਰ ਦੇਣਾ?
ਮੁੱਲ ਵੀਰ ਜੀ ਅੱਜ ਇਹਦਾ ਪੰਤਾਲੀ ਹਜ਼ਾਰ।
ਹਾਂਜੀ, ਤੇ ਕਿੰਨਾ ਕੁ ਮਾਨਤਾਨ ਚ ਹੋ ਸਕਦਾ?
ਹਾਂਜੀ। ਇਕਤਾਲੀ ਹਜ਼ਾਰ ਦੀ ਵੀਰ ਜੀ, ਹਾਂ ਨਾ।
ਇਕਤਾਲੀ ਹਜ਼ਾਰ ਦੀ ਕਰਦੀ ਥੋੜੀ ਬੜੀ ਗੁੰਜਾਇਸ਼ ਹੋਰ?
ਹਾਂਜੀ। ਚਾਲੀ ਹਜ਼ਾਰ ਦੀ ਦੇ ਦਾਂਗੇ ਪੂਰੇ ਚਾਲੀ ਦੀ ਵੀਰ ਜੀ।
ਪੂਰੇ ਚਾਲੀ ਦੀ ਕਰਦੀ? ਠੀਕ ਹੈ ਜੀ,
ਵੀਰ ਜੀ, ਅੱਜ ਦਾ ਮੁੱਲ ਆ, ਜਦੋਂ ਤਿਆਰ ਹੋ ਗਈ ਫਿਰ ਮੁੱਲ ਵੱਖਰਾ। ਅੱਜ ਤਾਂ ਲੈਣ ਦੇਣ ਵਾਲੀਆਂ ਗੱਲਾਂ ਆਈਆਂ ਵੀਰ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆਪਾਂ ਮੰਨਦੇ ਹਾਂ ਪਲੂਣ ਵੱਛੀ ਆ, ਚਾਰ
ਅੱਜ ਦਾ ਮੁੱਲ ਗੱਬਣ ਗੱਬਣ ਦਾ ਮੁੱਲ ਹੈਗਾ ਜੇ ਲੈਣ ਦੇਣੇ ਦਾ ਚਾਲੀ ਹਜ਼ਾਰ ਰੁਪਇਆ, ਵੈਸੇ ਡਿਮਾਂਡ ਇਹਦੀ ਪੰਤਾਲੀ ਹਜ਼ਾਰ ਰੁਪਇਆ ਰੱਖੀ ਹੈ, ਤੇ ਜੇ ਇਸ ਫਾਰਮ ਤੇ ਸੂੰਦੀ ਹੈ ਫਿਰ ਇਹਦਾ ਮੁੱਲ ਉਦੋਂ ਦਾ ਵੱਖਰਾ ਹੋਊਗਾ ਜੀ।
ਬਾਕੀ ਵੱਛੀ
ਪ੍ਰੋਪਰ ਐਡਰੈਸ ਇੱਕ ਵਾਰੀ ਫੇਰ ਬਾਈ ਦਾ ਬੋਲ ਦੇਣਾ, ਪਿੰਡ ਕਮਾਲਪੁਰ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਬਾਈ ਦਾ ਪਾਲ ਸਿੰਘ ਹੈ। ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਜੀ।
ਸਤਾਨਵੇਂ ਸੱਤ ਅਠਾਨਵੇਂ ਬਹੱਤਰ ਦੋ ਛਪੰਜਾ।
ਜੀ ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।